ਸਾਰਿਆਂ ਨੂੰ, ਕਿਵੇਂ ਹੋ ਸਾਰੇ? I hope so ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ। ਅੱਜ ਮੌਸਮ ਬੜਾ ਵਧੀਆ ਸੀ, ਸਾਡੇ ਵਾਸਤੇ ਤੇ ਵਧੀਆ ਹੀ ਆ ਕਿਉਂਕਿ ਸਾਨੂੰ ਗਰਮੀ ਤੋਂ ਨਿਜਾਤ ਮਿਲ ਜਾਂਦੀ ਆ।
ਤੇ ਤੁਸੀਂ ਵੇਖ ਹੀ ਰਹੇ ਹੋਵੋਗੇ ਕਿ ਫਸਲਾਂ ਬਿਲਕੁਲ ਪੱਕ ਚੁੱਕੀਆਂ ਨੇ, ਲੇਕਿਨ ਅੱਜ ਹੀ ਅਸੀਂ ਖਬਰਾਂ ਵੇਖ ਰਹੇ ਸੀ, ਪੱਟੀ ਤੋਂ ਤਰਨਤਾਰਨ ਦੀਆਂ ਖਬਰਾਂ ਆਉਣ ਡਈਆਂ ਸੀਗੀਆਂ, ਉੱਥੇ ਗੜੇਮਾਰੀ ਹੋਈ ਹੈ ਤੇ ਉੱਥੇ ਫਸਲਾਂ ਬਹੁਤ ਖਰਾਬ ਹੋਈਆਂ ਨੇ। ਕਿਸਾਨ ਵੀਰ ਵਿਚਾਰੇ ਕਿੰਨਾ ਟਾਈਮ ਆਪਣੀ ਫਸਲ ਉਗਾਉਂਦੇ, ਬੀਜਦੇ, ਫਿਰ ਸੁੱਕਣ ਦਾ ਇੰਤਜ਼ਾਰ ਕਰਦੇ ਆ ਕਿ ਅਸੀਂ ਵੱਢਾਂਗੇ ਫਸਲਾਂ ਤੇ ਚਾਰ ਪੈਸੇ ਘਰ ਆਉਣਗੇ, ਪਰ ਰੱਬ ਨੂੰ ਇਹ ਮਨਜ਼ੂਰ ਨਹੀਂ ਹੁੰਦਾ।
ਰੱਬ ਵੀ ਪਤਾ ਨਹੀਂ ਕੀ ਕਹਿਰ ਕਮਾ ਦਿੰਦਾ ਹੈ।
ਹਰ ਵਾਰੀ, ਹਰ ਵਾਰੀ ਰੱਬ ਇਦਾਂ ਹੀ ਕਰਦਾ ਆ। ਪਿਛਲੇ ਸਮੇਂ ਵੀ ਬਾਰਿਸ਼ ਕਰਕੇ, ਝੱਖੜ ਕਰਕੇ ਬਹੁਤ ਫਸਲਾਂ ਖਰਾਬ ਹੋਈਆਂ, ਕਣਕਾਂ ਬਹੁਤ ਖਰਾਬ ਹੋਈਆਂ। ਇਹਦਾ ਹਰਜਾਨਾ ਸਰਕਾਰ ਵੀ ਨਹੀਂ ਦੇ ਰਹੀ। ਇਸ ਲਈ ਅਸੀਂ ਤਾਂ ਇਹੀ ਹੱਥ ਜੋੜਦੇ ਹਾਂ ਰੱਬ ਅੱਗੇ ਕਿ ਚਲੋ ਇਹ ਜਿਹੜੀਆਂ ਫਸਲਾਂ ਪੱਕੀਆਂ ਹੈ, ਇਹ ਨਹੀਂ ਖਰਾਬ ਹੋਣੀਆਂ ਚਾਹੀਦੀਆਂ। ਚਲੋ
ਕਿਸਾਨਾਂ ਦੀ ਬਹੁਤ ਮਿਹਨਤ ਲੱਗੀ ਹੈ ਇਹਦੇ ਵਿੱਚ।
6 ਮਹੀਨਿਆਂ ਦੀ ਮਿਹਨਤ ਹੁੰਦੀ ਆ ਕਿਸਾਨਾਂ ਦੀ। ਤੇ ਬਾਕੀ ਚਲੋ ਸਾਨੂੰ ਤੇ ਮੌਸਮ ਬਹੁਤ ਵਧੀਆ ਲੱਗਦਾ ਆ, ਪਰ ਨਾਲ ਨਾਲ ਫਿਰ ਕਿਸਾਨ ਭਰਾਵਾਂ ਦਾ ਬਾਰੇ ਵੀ ਸਾਨੂੰ ਸੋਚਣਾ ਪੈਂਦਾ ਆ। ਇਸ ਕਰਕੇ ਰੱਬ ਅੱਗੇ ਹੀ ਹੱਥ ਜੋੜਦੇ ਆ ਕਿ ਹਾਂ, ਮੌਸਮ ਵੀ ਵਧੀਆ ਰਵੇ
ਪਰ ਕਿਸੇ ਦੀ ਵੀ ਫਸਲ ਨਾ ਖਰਾਬ
ਫਸਲ ਨਾ ਖਰਾਬ ਹੋਵੇ, ਗੜੇਮਾਰੀ ਨਾ ਹੋਵੇ, ਮੀਂਹ ਨਾ ਪਵੇ, ਤਾਂ ਜੋ ਇਹ ਜੋ ਫਸਲ ਪੱਕਦੀ ਹੈ, ਵੱਢਦੀ ਹੈ, ਇਹੀ ਅਸੀਂ ਖਾਂਦੇ ਆ, ਇਹਦੇ ਨਾਲ ਹੀ ਸਾਡਾ ਢਿੱਡ ਭਰਦਾ ਆ। ਪਰ ਜਦੋਂ ਇਹ ਫਸਲ ਹੀ ਨਹੀਂ ਵਧੀਆ ਹੋਏਗੀ, ਪੱਕੇਗੀ ਨਹੀਂ, ਕਿਸਾਨ ਵੱਢੇਗਾ ਕੀ?
ਖਾਵਾਂਗੇ ਕੀ?
ਤੇ ਅਸੀਂ ਖਾਵਾਂਗੇ ਕੀ? ਇਸ ਕਰਕੇ ਆਪਣੇ ਪੇਟ ਕਰਕੇ ਹੀ ਕਿਸਾਨ ਇੰਨੀ ਮਜ਼ਦੂਰੀ, ਇੰਨੀ ਮਿਹਨਤ, ਧੁੱਪ ਵਿੱਚ, ਬਾਰਿਸ਼ ਵਿੱਚ ਬਹੁਤ ਮਿਹਨਤ ਕਰਦਾ ਆ, ਪਰ ਇੱਥੇ ਆ ਕੇ ਰੱਬ ਉਹਨਾਂ ਨੂੰ ਹਾਰ ਦੇ ਦਿੰਦਾ ਆ। ਇਸ ਲਈ ਅਸੀਂ ਹਰ ਵੇਲੇ ਇਹੀ ਅਰਦਾਸ ਕਰਦੇ ਆ ਕਿ ਕਿਸਾਨ ਭਰਾਵਾਂ ਦੀ ਫਸਲ ਹਮੇਸ਼ਾ ਵਧੀਆ ਰਵੇ ਤੇ ਖਰਾਬ ਨਾ ਹੋਵੇ, ਮੀਂਹ ਨਾ ਪਵੇ, ਗੜੇਮਾਰੀ ਨਾ ਹੋਵੇ। ਅਸੀਂ ਹਮੇਸ਼ਾ ਇਹੀ ਹੱਥ ਜੋੜਦੇ ਆ ਕਿ ਫਸਲ ਹਮੇਸ਼ਾ ਵਧੀਆ ਬਣੇ।
ਸਾਡੀਆਂ ਵੀਡੀਓਜ਼ ਨੂੰ ਵੱਧ ਤੋਂ ਵੱਧ ਲਾਈਕ ਕਰੋ, ਕਮੈਂਟ ਕਰੋ, ਕਮੈਂਟ ਬਹੁਤ ਥੋੜ੍ਹੇ ਆਉਂਦੇ ਨੇ, ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਕਮੈਂਟ ਵਿੱਚ ਇਹ ਵੀ ਦੱਸੋ ਤੁਹਾਨੂੰ ਸਾਡੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ ਨੇ, ਤੇ ਤੁਸੀਂ ਇਹ ਵੀ ਦੱਸੋ ਕਿ ਤੁਸੀਂ ਆਪਣੇ ਪਿੰਡ ਦਾ ਪਤਾ ਜ਼ਰੂਰ ਦੱਸਿਓ ਕਮੈਂਟਸ ਦੇ ਵਿੱਚ।
ਕਿਸ ਜਗ੍ਹਾ ਤੋਂ ਤੁਸੀਂ ਸਾਡੀ ਵੀਡੀਓ ਦੇਖ ਰਹੇ ਹੋ, ਆਪਣੇ ਪਿੰਡ ਦਾ, ਸ਼ਹਿਰ ਦਾ ਨਾਮ ਜ਼ਰੂਰ ਮੈਂਸ਼ਨ ਕਰਿਆ ਕਰੋ, ਤਾਂ ਜੋ ਸਾਨੂੰ ਵੇਖ ਕੇ, ਪੜ੍ਹ ਕੇ ਬਹੁਤ ਖੁਸ਼ੀ ਹੋਵੇ ਕਿ ਸਾਡੀ ਵੀਡੀਓ ਕਿੱਥੋਂ ਕਿੱਥੋਂ ਤੱਕ ਪਹੁੰਚ ਚੁੱਕੀ ਹੈ।
ਸਾਨੂੰ ਵੀ ਮੋਟੀਵੇਸ਼ਨ ਮਿਲਦੀ ਹੈ ਇਹਨਾਂ ਸਭ ਚੀਜ਼ਾਂ ਕਰਕੇ।
ਤੇ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਔਰ ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ ਤੇ ਆਪਣੇ ਪਿੰਡ ਸ਼ਹਿਰ ਦਾ ਨਾਮ ਜ਼ਰੂਰ ਦੱਸਿਆ ਕਰੋ।
ਚਲੋ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਵਿੱਚ। ਬਾਏ ਬਾਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।